ਅੱਜ ਬੜਾ ਖਾਸ ਤੇ ਬੜਾ ਜ਼ਬਰਦਸਤ ਨੁਸਖਾ ਅ, vaid ਹਰਸ਼ਵੀਰ ਆਪਣੇ ਕੋਲ ਲਈ ਬੈਠੇ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ? ਅਸੀਂ ਨਿੰਬੂ ਤੇ ਮਿਰਚ ਤੇ ਅ, ਟੰਗ ਦਿੰਦੇ ਆ ਆਪਣੇ ਬੂਹਾ ਅੱਗੇ ਤਾਂ ਕਿ ਨਜ਼ਰ ਨਾ ਲੱਗੇ।
ਇਹ ਫਾਰਮੂਲਾ ਹੈਗਾ ਨਜ਼ਰ ਉਤਾਰੂ ਫਾਰਮੂਲਾ। ਇੱਕ ਚਮਚਾ ਤੁਸੀਂ ਸੀਡਸ ਲਏ, ਉਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਇੱਦਾਂ ਘੁਮਾ ਲੈਣਾ। ਉਹਦੇ ਤੋਂ ਬਾਅਦ ਇੱਕ ਸਬੂਤਾ ਨਿੰਬੂ ਲੈ ਕੇ ਉਹਨੂੰ ਪਾਣੀ ਦੇ ਵਿੱਚ ਸੁੱਟ ਦੇਣਾ, ਠੀਕ ਹੈ। ਪਾਣੀ ਦੇ ਵਿੱਚ ਇਹਨੂੰ ਡਿਪ ਕਰ ਦੇਣਾ ਓਵਰਨਾਈਟ, ਮਤਲਬ ਰਾਤ ਭਰ ਤੁਸੀਂ ਇਹਨੂੰ ਡਿਪ ਕਰਕੇ ਰੱਖਣਾ। ਇੱਕ ਮਿਰਚ ਲੈਣੀ ਹੈ। ਤੁਸੀਂ ਮਾੜੀ ਜਿਹੀ ਰਿਸਰਚ ਕਰਿਓ ਮਿਰਚ ਦੇ ਉੱਤੇ, ਮਿਰਚ ਦੇ ਕਿੰਨੇ ਫਾਇਦੇ ਨੇ। ਮਿਰਚ ਜਿਹੜੀ ਇਹ ਇਹ ਤੁਹਾਡੇ ਅੰਦਰੋਂ ਅੱਗ ਕੱਢ ਦਿੰਦੀ ਹੈ। ਦੇਖੋ ਜੀ, ਨਿੰਬੂ ਤੇ ਮਿਰਚ ਦਾ ਜਿਹੜਾ ਇੱਕ ਪਰਫੈਕਟ ਕੰਬੀਨੇਸ਼ਨ ਹੈ, ਜੋ ਸਾਡੇ ਵੱਡ ਵਡੇਰਿਆਂ ਨੇ, ਸਾਡੇ ਬਜ਼ੁਰਗਾਂ ਨੇ ਸਾਨੂੰ ਸਮਝਾਇਆ ਸੀ, ਪਰ ਸਾਨੂੰ ਇਹ ਬਾਹਰ ਟੰਗਣ ਲਈ ਨਹੀਂ ਸੀ ਕਿਹਾ, ਇਹ ਸਾਨੂੰ ਵਰਤਣ ਲਈ ਕਿਹਾ ਸੀ। ਇਹਨੂੰ ਵਰਤਣ ਦਾ ਇੱਕ ਤਰੀਕਾ ਹੈਗਾ।
ਸਾਡੀ ਗ੍ਰਸਤੀ ਨੂੰ ਨਜ਼ਰ ਲੱਗ ਗਈ, ਗਲਤ ਖਾਣ ਪੀਣ ਨਾਲ ਲੱਗ ਗਈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਬੜਾ ਵਧੀਆ ਲੌਜੀਕ ਦਿੱਤਾ ਜੀ ਤੁਸੀਂ।
ਆਪਾਂ ਨਾਂ ਲਾ ਦਿੰਦੇ ਹਾਂ ਆਂਢੀਆਂ ਗੁਆਂਢੀਆਂ ਦਾ, ਰਿਸ਼ਤੇਦਾਰਾਂ ਦਾ, ਸੱਜਣਾ ਮਿੱਤਰਾਂ ਦਾ। ਬਹੁਤ ਸਾਰੇ ਮੇਰੇ ਪੇਸ਼ੈਂਟ ਬਹੁਤ ਸਾਲਾਂ ਤੋਂ ਇਹਨਾਂ ਨੁਸਖਿਆਂ ਨੂੰ ਯੂਜ਼ ਕਰ ਰਹੇ ਨੇ, ਸਾਡੇ ਬਹੁਤ ਅੱਛੇ ਰਿਜ਼ਲਟ ਆਉਂਦੇ ਨੇ। ਇੰਨਾ ਸਮਾਂ ਵੱਧ ਗਿਆ, ਇੰਨਾ ਸਮਾਂ ਵੱਧ ਗਿਆ, ਕਈ ਮੇਰੇ ਪੇਸ਼ੈਂਟਾਂ ਨੇ ਮੈਨੂੰ ਇਹ ਸ਼ਿਕਾਇਤ ਕੀਤੀ ਵੀ ਇਹਦਾ ਹੁਣ ਦੱਸੋ ਵੀ ਸਾਡਾ ਇਹ ਸਮਾਂ ਇੰਨਾ ਜ਼ਿਆਦਾ ਵੱਧ ਗਿਆ ਵੀ ਇਹਨੂੰ ਹੁਣ ਘਟਾਉਣ ਦਾ ਤਰੀਕਾ ਕੀ ਹੈ। ਤਾਂ ਜਿਹੜਾ ਨੁਸਖਾ ਉਹਨਾਂ ਵੀਰਾਂ ਲਈ ਸਪੈਸ਼ਲੀ ਹੈਗਾ ਜਿਨ੍ਹਾਂ ਦੇ ਅੰਦਰ ਗਰਮੀ ਪਈ ਹੋਈ ਹੈ, ਸਰਦੀਆਂ ਦੇ ਵਿੱਚ ਜਿਨ੍ਹਾਂ ਨੇ ਜ਼ਿਆਦਾ ਫੱਟੇ ਚੱਕੇ ਗਏ, ਗਰਮ ਚੀਜ਼ਾਂ ਘਰ ਦੀਆਂ ਪਿੰਨੀਆਂ ਵੱਧ ਖਾ ਲਈਆਂ, ਡਰਾਈ ਫਰੂਟ ਵੱਧ ਖਾ ਲਿਆ, ਨੌਨ ਵੈਜ ਵੱਧ ਖਾ ਲਿਆ, ਜਿਹੜੇ ਦਾਰੂ ਪੀਣ ਵਾਲੇ ਉਹਨਾਂ ਨੇ ਦਾਰੂ ਵੱਧ ਪੀ ਲਈ।
ਅੱਛਾ, ਤੇ ਡਾਕਟਰ ਸਾਹਿਬ, ਇਹ ਮਿਰਚ ਤਾਂ ਸਮਝ ਆ ਰਹੀ ਹੈ, ਇਹ ਨਿੰਬੂ ਵੀ ਸਮਝ ਆ ਰਿਹਾ ਹੈ, ਤੇ ਇਹ ਜਿਹੜੇ ਸੀਡ ਹੈਗੇ ਨੇ, ਕਿਹੜੇ ਸੀਡ ਨੇ ਜੀ? ਸੀਡ ਪਾਏ ਨੇ ਬੀਜ। ਇਹ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਬੀਜ ਹੈਗੇ ਨੇ ਜਿਹੜੇ।
ਜਿਹੜੇ ਗੋਰੇ ਸਾਡੇ ਹੈਗੇ ਨਾ ਮਰੀਜ਼, ਇਹਨਾਂ ਨੂੰ ਆਪਾਂ ਫਾਰਮੂਲਾ ਜਿਨ੍ਹਾਂ ਜਿਨ੍ਹਾਂ ਨੂੰ ਦਿੱਤਾ, ਗੋਰੇ ਇਸ ਚੀਜ਼ ਦੇ ਫੈਨ ਨੇ। ਹੋਰ ਤੇ ਹੋਰ ਆਪਣੇ ਜਿਹੜੇ ਅਫਰੀਕੀ ਭਰਾ ਨੇ, ਜਿਹੜੇ ਅਫਰੀਕਾ ਦੇ ਵਿੱਚ ਰਹਿੰਦੇ ਨੇ, ਉਹ ਵੀ ਇਹਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਬਹੁਤ ਅੱਛੀ ਤਰ੍ਹਾਂ ਇਹਨਾਂ ਨੂੰ ਪਿਆਰ ਕਰਦੇ ਨੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਇਹ ਐਕਟ ਕਰਦਾ ਐਜ਼ ਅ ਨੈਚੁਰਲ ਕੂਲੈਂਟ।
ਇਹ ਮੈਨੂੰ ਨਹੀਂ ਲੱਗਦਾ ਇਹ ਨੁਸਖਾ ਜਿਹੜਾ ਆਪਾਂ ਤਿਆਰ ਕੀਤਾ ਵੀ ਇਹ ਦੋ ਰੁਪਏ ਦਾ ਵੀ ਪੈਂਦਾ। ਹੁਣ ਤੁਸੀਂ ਇੱਕ ਮਿਰਚ ਲੈਣੀ ਹੈ, ਇੱਕ ਮਿਰਚ ਕਿੰਨੇ ਦੀ ਮਿਲੂਗੀ ਆਪਾਂ ਨੂੰ, ਜਾਂ ਇੱਕ ਨਿੰਬੂ ਹੈ, ਇੱਕ ਨਿੰਬੂ ਕਿੰਨੇ ਦਾ ਮਿਲੇਗਾ? ਨਿੰਬੂ ਤਾਂ ਲੋਕਾਂ ਦੇ ਘਰਾਂ 'ਚ ਲੱਗੇ ਨੇ। ਮੈਨੂੰ ਨਹੀਂ ਲੱਗਦਾ ਵੀ ਇਹ ਨੁਸਖਾ ਜਿਹੜਾ ਦੋ ਰੁਪਏ ਦਾ ਵੀ ਪੈਂਦਾ ਹੋਏਗਾ। ਸੋ ਆਪਾਂ ਦੋ ਦੋ ਰੁਪਈਆਂ ਦੇ ਵਿੱਚ ਤੁਹਾਡਾ ਖਹਿੜਾ ਛਡਾਉਣ ਆਏ ਆ ਅਖੌਤੀ ਵੈਦਾਂ ਤੋਂ। ਕਈਆਂ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਹੈ, ਪੇਟ ਨਹੀਂ ਸਾਫ਼ ਹੁੰਦਾ, ਰਿਲੈਕਸ ਨਹੀਂ ਹੁੰਦਾ, ਖਾਧਾ ਪੀਤਾ ਪਚਦਾ ਨਹੀਂ, ਖਾਧਾ ਪੀਤਾ ਲੱਗਦਾ ਨਹੀਂ। ਜਿਹੜੇ ਮੇਰੇ ਵੀਰ ਬਲੱਡ ਪ੍ਰੈਸ਼ਰ ਦੇ ਸ਼ਿਕਾਰ ਨੇ, ਉਹਨਾਂ ਨੂੰ ਵੀ ਇਹਨਾਂ ਇਹਦਾ ਫਾਇਦਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਅੱਜ ਬੜਾ ਖਾਸ ਤੇ ਬੜਾ ਜ਼ਬਰਦਸਤ ਨੁਸਖਾ vaid ਹਰਸ਼ਵੀਰ ਆਪਣੇ ਕੋਲ ਲਈ ਬੈਠੇ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ ਔਰ ਸਮਝਾਂਗੇ ਕਿ ਇਹਦੇ ਕੀ ਕੀ ਫਾਇਦੇ ਨੇ ਜਿਹੜੇ ਉਹ ਸਾਡੇ ਸਰੀਰ, ਕਮਜ਼ੋਰ ਸਰੀਰ ਨੂੰ ਖਾਸ ਕਰਕੇ ਹੋਣ ਵਾਲੇ ਨੇ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਅਸੀਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਹੀ haqeeqat TV Punjabi ਨੂੰ ਪਿਆਰ ਕਰਨ ਵਾਲੇ, ਦੇਖਣ ਵਾਲੇ ਲੋਕਾਂ ਨੂੰ ਮੇਰੇ ਵੱਲੋਂ ਯਾਨੀ vaid ਹਰਸ਼ਵੀਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ।
ਅੱਛਾ ਡਾਕਟਰ ਸਾਹਿਬ, ਕੀ ਨੁਸਖਾ, ਕੀ ਫਾਰਮੂਲਾ ਅੱਜ ਤੁਸੀਂ ਦਿੱਤਾ ਹੋਇਆ? ਨਿੰਬੂ ਤੇ ਮਿਰਚ ਅੱਜ ਤੇ ਤੁਸੀਂ ਇਕੱਠੇ ਕਰੀ ਬੈਠੇ ਹੋ।
ਦੇਖੋ ਜੀ, ਇਹ ਫਾਰਮੂਲਾ ਹੈਗਾ ਨਜ਼ਰ ਉਤਾਰੂ ਫਾਰਮੂਲਾ।
ਅੱਛਾ,
ਜਿਹੜੇ ਜਿਹੜੇ ਮੇਰੇ ਵੀਰ ਨੂੰ ਗ੍ਰਸਤ ਕਮਜ਼ੋਰੀ ਵਾਲੇ ਪਾਸਿਓਂ ਨਜ਼ਰ ਲੱਗ ਗਈ ਹੈ, ਨਜ਼ਰ ਤੋਂ
ਹੂੰ ਨਹੀਂ ਅਸੀਂ ਨਿੰਬੂ, ਮਾਫ ਕਰਨਾ, ਅਸੀਂ ਨਿੰਬੂ ਤੇ ਮਿਰਚ ਤੇ ਟੰਗ ਦਿੰਦੇ ਆ ਆਪਣੇ ਬੂਹਾ ਅੱਗੇ ਤਾਂ ਕਿ ਨਜ਼ਰ ਨਾ ਲੱਗੇ।
ਦੇਖੋ ਜੀ, ਨਿੰਬੂ ਤੇ ਮਿਰਚ ਦਾ ਜਿਹੜਾ ਇੱਕ ਪਰਫੈਕਟ ਕੰਬੀਨੇਸ਼ਨ ਹੈ ਜੋ ਸਾਡੇ ਵੱਡ ਵਡੇਰਿਆਂ ਨੇ, ਸਾਡੇ ਬਜ਼ੁਰਗਾਂ ਨੇ ਸਾਨੂੰ ਸਮਝਾਇਆ ਸੀ, ਪਰ ਸਾਨੂੰ ਇਹ ਬਾਹਰ ਟੰਗਣ ਲਈ ਨਹੀਂ ਸੀ ਕਿਹਾ, ਇਹ ਸਾਨੂੰ ਵਰਤਣ ਲਈ ਕਿਹਾ ਸੀ।
ਅੱਛਾ,
ਇਹਨੂੰ ਵਰਤਣ ਦਾ ਇੱਕ ਤਰੀਕਾ ਹੈਗਾ ਜਿਹਦੇ ਨਾ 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 ਵਹਿਮਾਂ ਭਰਮਾਂ ਵਾਲੀ ਤੇ ਆਪਾਂ ਗੱਲ ਕਰਨੀ ਨਹੀਂ ਇੱਥੇ, ਤੇ ਆਪਾਂ ਗੱਲ ਉਹ ਕਰਨੀ ਹੈ ਲੌਜੀਕਲੀ, ਜਿਹਦੇ ਪਿੱਛੇ ਕੋਈ ਪ੍ਰਮਾਣ ਹੈਗਾ, ਜਿਹਦੇ ਪਿੱਛੇ ਕੋਈ ਸਾਇੰਸ ਹੈ, ਜਿਹਦੇ ਪਿੱਛੇ ਕੋਈ ਤੱਥ ਹੈਗੇ ਨੇ।
ਤੇ ਮਤਲਬ ਵਹਿਮਾਂ ਭਰਮਾਂ ਚ ਨਹੀਂ। ਹੂੰ ਹੂੰ
ਆਪਾਂ ਤੇ ਉਹ ਗੱਲ ਕਰਨੀ ਹੈ ਵੀ ਜਿਹੜੀ ਗੱਲ ਅਸੀਂ ਜਾ ਕੇ ਗੂਗਲ ਤੋਂ ਵੈਰੀਫਾਈ ਕਰ ਸਕਦੇ ਹਾਂ।
ਹੂੰ
ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਜ਼ਰ ਕਿੱਦਾਂ ਲੱਗਦੀ ਹੈ। ਜਿਹੜੀ ਉਹ ਨਜ਼ਰ ਹੈ ਉਹ ਕਿਸੇ ਬਾਬੇ ਕੋ, ਤਾਂਤਰਿਕ ਕੋ ਜਾ ਕੇ ਨਹੀਂ ਉਤਰਦੀ, ਉਹ ਸਾਡੇ ਗਲਤ ਖਾਣ ਪੀਣ ਦੇ ਸਿਸਟਮ ਨਾਲ ਲੱਗੀ ਹੁੰਦੀ ਸਾਨੂੰ।
ਜਿਹੜੀ ਸਾਡੀ ਗ੍ਰਸਤੀ ਨੂੰ ਨਜ਼ਰ ਲੱਗ ਗਈ, ਗਲਤ ਖਾਣ ਪੀਣ ਨਾਲ ਲੱਗ ਗਈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਬੜਾ ਵਧੀਆ ਲੌਜੀਕ ਦਿੱਤਾ ਜੀ ਤੁਸੀਂ।
ਆਪਾਂ ਨਾਂ ਲਾ ਦਿੰਦੇ ਹਾਂ ਆਂਢੀਆਂ ਗੁਆਂਢੀਆਂ ਦਾ, ਰਿਸ਼ਤੇਦਾਰਾਂ ਦਾ, ਸੱਜਣਾ ਮਿੱਤਰਾਂ ਦਾ, ਵੀ ਮੈਂ ਅੱਜ ਕੱਪੜੇ ਬੜੇ ਸੋਹਣੇ ਪਾਏ ਸੀ, ਮੈਂ ਗੱਡੀ ਨਵੀਂ ਲੈ ਲਈ ਤਾਂ ਮੈਨੂੰ ਨਜ਼ਰ ਲੱਗ ਗਈ, ਮੈਂ ਘਰ ਵੱਡਾ ਪਾ ਲਿਆ ਮੈਨੂੰ ਤਾਂ ਨਜ਼ਰ ਲੱਗ ਗਈ। ਕਸੂਰ ਆਪਣਾ ਹੁੰਦਾ ਜਿਹੜਾ ਅਸੀਂ ਗਲਤ ਖਾਣ ਪੀਣ ਚੀਜ਼ਾਂ ਚੂਜ਼ ਕਰਦੇ ਆ ਨਾ, ਵੀ ਆਪਾਂ ਮਹੀਨੇ ਦੇ ਵਿੱਚ ਤੀਹ ਦਿਨ ਹੀ ਜੇ ਮਟਨ ਖਾਵਾਂਗੇ, ਨੋਨ ਵੈਜ ਖਾਵਾਂਗੇ, ਆਂਡੇ ਖਾਵਾਂਗੇ ਜ਼ਿਆਦਾ ਜਿੰਮ ਦੇ ਚੱਕਰ 'ਚ, ਤੇ ਗਰਮੀ ਤਾਂ ਸਰੀਰ 'ਚ ਪੈਣੀ ਹੈ। ਸੋ ਅੱਜ ਦਾ ਜਿਹੜਾ ਨੁਸਖਾ ਉਹਨਾਂ ਵੀਰਾਂ ਲਈ ਸਪੈਸ਼ਲੀ ਹੈਗਾ ਜਿਨ੍ਹਾਂ ਦੇ ਅੰਦਰ ਗਰਮੀ ਪਈ ਹੋਈ ਹੈ, ਸਰਦੀਆਂ ਦੇ ਵਿੱਚ ਜਿਨ੍ਹਾਂ ਨੇ ਜ਼ਿਆਦਾ ਫੱਟੇ ਚੱਕੇ ਗਏ, ਗਰਮ ਚੀਜ਼ਾਂ, ਘਰ ਦੀਆਂ ਪਿੰਨੀਆਂ ਵੱਧ ਖਾ ਲਈਆਂ, ਡਰਾਈ ਫਰੂਟ ਵੱਧ ਖਾ ਲਿਆ, ਨੋਨ ਵੈਜ ਵੱਧ ਖਾ ਲਿਆ, ਜਿਹੜੇ ਦਾਰੂ ਪੀਣ ਵਾਲੇ ਉਹਨਾਂ ਨੇ ਦਾਰੂ ਵੱਧ ਪੀ ਲਈ। ਸੋ ਇਹ ਜਿਹੜਾ ਨੁਸਖਾ ਇੱਕ ਨੈਚੁਰਲ ਕੂਲੈਂਟ ਦਾ ਕੰਮ ਵੀ ਕਰੇਗਾ, ਪਲੱਸ ਜਿਹੜੇ ਕਮਜ਼ੋਰੀ ਵਾਲੇ ਢੱਕਣ ਨੇ ਉਹ ਵੀ ਚੱਕੇਗਾ ਤੇ ਤਾਕਤ ਜਿਹੜੀ ਸਰੀਰ ਦੇ ਵਿੱਚ ਬਿਲਕੁਲ ਬਰਕਰਾਰ ਕਰ ਦੇਗਾ।
ਅੱਛਾ, ਤੇ ਡਾਕਟਰ ਸਾਹਿਬ, ਇਹ ਮਿਰਚ ਤਾਂ ਸਮਝ ਆ ਰਹੀ ਹੈ, ਇਹ ਨਿੰਬੂ ਵੀ ਸਮਝ ਆ ਰਿਹਾ ਹੈ, ਤੇ ਇਹ ਜਿਹੜੇ ਸੀਡ ਹੈਗੇ ਨੇ, ਕਿਹੜੇ ਸੀਡ ਨੇ ਜੀ? ਸੀਡ ਪਾਏ ਨੇ ਬੀਜ। ਇਹ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਬੀਜ ਹੈਗੇ ਨੇ ਜਿਹੜੇ ਉਹਨਾਂ ਨੇ ਪਾਏ ਹੋਏ ਨੇ ਇਹਦੇ ਵਿੱਚ। ਇਹ ਕਿਹੜੇ ਬੀਜ ਨੇ ਜੀ ਫਿਰ?
ਦੇਖੋ, ਇਹ ਬੀਜ ਆਪਾਂ ਬਹੁਤ ਸਾਲਾਂ ਤੋਂ ਯੂਜ਼ ਕਰ ਰਹੇ ਹਾਂ। ਇਹਨਾਂ ਨੂੰ ਕਹਿੰਦੇ ਨੇ ਬਾਸਿਲ ਸੀਡਸ।
ਬਾਸਿਲ ਸੀਡਸ।
ਬਾਸਿਲ ਸੀਡਸ ਕਹਿੰਦੇ ਨੇ ਇਹਨਾਂ ਨੂੰ। ਇਹ ਬਹੁਤ ਸਾਰੇ ਆਪਣੇ ਜਿਹੜੇ ਗੋਰੇ ਨੇ, ਜਿਹੜੇ ਮੈਨੂੰ ਪਿਆਰ ਕਰਦੇ ਨੇ, ਮੈਨੂੰ ਗੋਰਿਆਂ ਦਾ vaid ਵੀ ਕਹਿੰਦੇ ਨੇ, ਜਿਹੜੇ ਗੋਰੇ ਸਾਡੇ ਹੈਗੇ ਨਾ ਮਰੀਜ਼, ਇਹਨਾਂ ਨੂੰ ਆਪਾਂ ਫਾਰਮੂਲਾ ਜਿਨ੍ਹਾਂ ਜਿਨ੍ਹਾਂ ਨੂੰ ਦਿੱਤਾ, ਗੋਰੇ ਇਸ ਚੀਜ਼ ਦੇ ਫੈਨ ਨੇ।
ਅੱਛਾ,
ਹੋਰ ਤੇ ਹੋਰ ਆਪਣੇ ਜਿਹੜੇ ਅਫਰੀਕੀ ਭਰਾ ਨੇ, ਜਿਹੜੇ ਅਫਰੀਕਾ ਦੇ ਵਿੱਚ ਰਹਿੰਦੇ ਨੇ, ਉਹ ਵੀ ਇਹਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਬਹੁਤ ਅੱਛੀ ਤਰ੍ਹਾਂ ਇਹਨਾਂ ਨੂੰ ਪਿਆਰ ਕਰਦੇ ਨੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਇਹ ਐਕਟ ਕਰਦਾ ਐਜ਼ ਅ ਨੈਚੁਰਲ ਕੂਲੈਂਟ।
ਓਕੇ।
ਇਹਦੇ ਅੰਦਰ ਫਰੂਕੀ ਸਾਹਿਬ ਇੰਨੇ ਮਿਨਰਲਸ ਨੇ।
ਕੂਲੈਂਟ ਕੀ ਹੁੰਦਾ ਜੀ?
ਕੂਲੈਂਟ ਇਹ ਹੁੰਦਾ, ਹੁਣ ਗੱਡੀਆਂ ਸਾਰੇ ਮੇਰੇ ਵੀਰਾਂ ਕੋਲ ਹੈਗੀਆਂ ਜਿੰਨੇ ਦੇਖਣ ਵਾਲੇ ਨੇ, ਗੱਡੀ ਦੇ ਵਿੱਚ ਕੂਲੈਂਟ ਦਾ ਕੀ ਕੰਮ ਹੁੰਦਾ?
ਨਹੀਂ, ਮੈਨੂੰ ਤਾਂ ਨਹੀਂ।
ਕੂਲੈਂਟ ਦਾ ਕੰਮ ਇਹ ਹੁੰਦਾ ਵੀ ਗੱਡੀ ਦਾ ਜਿਹੜਾ ਪੱਖਾ ਉਹ ਨਾ ਚੱਲਣ ਦੇ, ਜਿਹੜਾ ਰੇਡੀਏਟਰ ਹੈ ਉਹਨੂੰ ਠੰਡਾ ਕਰਦਾ। ਰੇਡੀਏਟਰ ਦੇ ਵਿੱਚ ਕੂਲੈਂਟ ਜਿਹੜਾ ਉਹ ਕੰਮ ਕਰਦਾ ਵੀ ਇੰਜਨ ਗਰਮ ਨਹੀਂ ਹੋਣ ਦਿੰਦਾ।
ਅੱਛਾ, ਉਹ ਜਿਹੜਾ ਹਰਾ ਹਰਾ ਜਿਹਾ ਪਾਣੀ ਹੁੰਦਾ ਜੀ ਵਿੱਚ?
ਹਾਂਜੀ ਹਾਂਜੀ, ਹਰਾ ਹਰਾ ਪਾਣੀ ਜਿਹੜਾ ਹੁੰਦਾ ਨਾ, ਉਹਨੂੰ ਕੂਲੈਂਟ ਕਹੀਦਾ।
ਓਕੇ।
ਇਹ ਉਹ ਹਰਾ ਪਾਣੀ ਏ, ਇਹ ਤੁਹਾਡੇ ਸਰੀਰ ਦਾ ਕੂਲੈਂਟ ਏ।
ਮਤਲਬ ਜਿਹਦਾ ਸਰੀਰ ਉਬਾਲਾ ਮਾਰ ਗਿਆ ਤੇ ਜਿਹਦਾ ਸਰੀਰ ਇੱਕਦਮ ਗਰਮ ਹੋ ਜਾਂਦਾ ਤੇ ਫਿਰ ਇਹਨੂੰ ਠੰਡਾ ਕਰੂਗਾ, ਕੂਲੈਂਟ ਦਾ ਕੰਮ ਕਰੂਗਾ।
ਦੇਖੋ ਫਰੂਕੀ ਸਾਹਿਬ, ਇੱਥੇ ਤੁਸੀਂ ਇੱਕ ਗੱਲ ਬੜੀ ਵਧੀਆ ਕਹੀ ਹੈ ਵੀ ਜਿਹਦਾ ਸਰੀਰ ਇੱਕਦਮ ਗਰਮ ਹੋ ਗਿਆ। ਇੱਕ ਚੀਜ਼ ਨੂੰ ਸਮਝੋ ਵੀ ਜਿਹੜੀ ਚੀਜ਼ ਇੱਕਦਮ ਗਰਮ ਹੋਏਗੀ ਉਹ ਇੱਕਦਮ ਠੰਡੀ ਵੀ ਹੋਏਗੀ। ਜਿੰਨੀ ਸਪੀਡ ਨਾਲ ਗਰਮੀ ਆਏਗੀ, ਉਨੀ ਸਪੀਡ ਨਾਲ ਵਿੱਚੋਂ ਸਭ ਕੁਝ ਨਿਕਲ ਵੀ ਜਾਏਗਾ।
ਠੀਕ ਹੈ ਜੀ।
ਸਮਝ ਗਏ ਨਾ ਗੱਲ ਤੁਸੀਂ?
ਜੀ ਜੀ।
ਇਹ ਕੀ ਕਰਨਾ ਇਹਨੇ, ਇਹਦੇ ਅੰਦਰ ਇਦਾਂ ਦੇ ਮਿਨਰਲਸ ਨੇ, ਇਦਾਂ ਦੀਆਂ ਚੀਜ਼ਾਂ ਨੇ।
ਨਹੀਂ, ਮਿਰਚ ਕੀ ਕਰੂ ਜੀ?
ਮਿਰਚ ਮਿਰਚ ਤੇ ਤੁਸੀਂ ਇਹ ਮਿਰਚ ਦੇ ਉੱਤੇ ਕਦੀ ਸਰਚ ਕਰਕੇ ਦੇਖਿਓ, ਤੁਸੀਂ ਮਾੜੀ ਜਿਹੀ ਰਿਸਰਚ ਕਰਿਓ ਮਿਰਚ ਦੇ ਉੱਤੇ, ਮਿਰਚ ਦੇ ਕਿੰਨੇ ਫਾਇਦੇ ਨੇ। ਮਿਰਚ ਜਿਹੜੀ ਇਹ ਇਹ ਤੁਹਾਡੇ ਅੰਦਰੋਂ ਅੱਗ ਕੱਢ ਦਿੰਦੀ ਹੈ।
ਅੱਛਾ
ਅੱਗ ਮੀਨਜ਼ ਵੀ ਇਹਨੇ ਅੰਦਰੋਂ ਇੰਨੀ ਐਨਰਜੀ, ਇੰਨੀ ਤਾਕਤ ਦੇਣੀ ਹੈ। ਇਹ ਮਿਰਚ ਜਿਹੜੀ ਇਹ ਆਪਣੇ ਬਲੱਡ ਦਾ ਫਲੋ ਵਧਾਉਂਦੀ ਹੈ।
ਅੱਛਾ।
ਬਲੱਡ ਦਾ ਫਲੋ ਵਧਾਉਣ ਦੀ ਮੁਰਾਦ ਮੇਰੀ ਕੀ ਹੈ ਵੀ ਜਿਹਨੂੰ ਜਾਨ ਆਉਣ ਦਾ ਸਮਾਂ ਲੱਗਦਾ, ਜਿਹੜਾ ਕਹਿੰਦਾ ਵੀ ਬਲੱਡ ਦਾ ਫਲੋ ਆਇਆ ਤੇ ਗਿਆ, ਉਹ ਜਿਹੜਾ ਕੰਮ ਹੈ ਉਹ ਖਤਮ ਕਰ ਦੂਗੀ।
ਹੂੰ ਜੀ ਜੀ। ਤੇ ਫਿਰ ਨਿੰਬੂ ਜੀ? ਨਿੰਬੂ ਤਾਂ ਜੰਮੀ ਠੰਡਾ ਕਰ ਦਿੰਦਾ ਜੀ ਪ੍ਰੋਗਰਾਮ।
ਨਿੰਬੂ ਠੰਡਾ ਕਰਦਾ। ਇਹਦਾ ਤੁਸੀਂ ਕੰਬੀਨੇਸ਼ਨ ਦੇਖੋ ਨਾ ਵੀ ਆਪਾਂ ਬਾਸਿਲ ਸੀਡਸ ਲਏ ਨੇ, ਉਹਨਾਂ ਨੂੰ ਆਪਾਂ ਰਾਤ ਨੂੰ ਡਿਪ ਕਰਤਾ, ਦੇਖੋ, ਇਹ ਹਰ ਇੱਕ ਚੀਜ਼ ਦਾ ਇੱਕ ਮਿਸ਼ਰਣ ਹੁੰਦਾ, ਇੱਕ ਕੰਬੀਨੇਸ਼ਨ ਹੁੰਦਾ। ਜਦੋਂ ਤੱਕ ਅਸੀਂ ਗਰਮ ਚੀਜ਼ਾਂ ਨੂੰ ਠੰਡੀਆਂ ਚੀਜ਼ਾਂ ਨੂੰ ਪ੍ਰੋਪਰ ਉਹਦਾ ਮਿਕਸਚਰ ਨਹੀਂ ਬਣਾਵਾਂਗੇ, ਕੰਬੀਨੇਸ਼ਨ ਨਹੀਂ ਕਰਾਂਗੇ, ਉਦੋਂ ਤੱਕ ਕੋਈ ਵੀ ਫਾਰਮੂਲਾ ਜਿਹੜਾ ਆਪਣਾ ਕੰਮ ਨਹੀਂ ਕਰੇਗਾ।
ਜੀ ਜੀ ਜੀ।
ਹਾਂਜੀ,
ਅੱਛਾ, ਫਿਰ ਇਹ ਨੁਸਖਾ ਫਾਰਮੂਲਾ ਕਿਹੜੇ ਲੋਕਾਂ ਤੇ ਖਾਸ ਕਰਕੇ ਕੰਮ ਕਰਨ ਵਾਲਾ ਹੈ? ਤੁਸੀਂ ਕਹਿ ਰਹੇ ਵੀ ਜਿਨ੍ਹਾਂ ਦਾ ਸਰੀਰ ਛੇਤੀ ਉਬਾਲਾ ਮਾਰ ਜਾਂਦਾ ਹੈ, ਉਹਨਾਂ ਤੇ ਬਹੁਤ ਵਧੀਆ ਕੰਮ ਹੈ ਇਹਦਾ।
ਦੇਖੋ ਜੀ, ਇਹਦੇ ਮਲਟੀਪਲ ਫਾਇਦੇ ਹੈਗੇ ਨੇ। ਆਪਾਂ ਅੱਜ ਜਿਹੜੀ ਸਾਡਾ ਟੌਪਿਕ ਹੈਗਾ ਉਹ ਹੈਗਾ ਗ੍ਰਿਸਤ ਕਮਜ਼ੋਰੀ ਦਾ। ਗ੍ਰਿਸਤ ਕਮਜ਼ੋਰੀ ਤੋਂ ਮੁਰਾਦ ਵੀ ਜਿਹੜਾ ਆਪਣੇ ਪਾਰਟਨਰ ਨੂੰ ਸੈਟੀਸਫਾਈ ਨਹੀਂ ਕਰ ਪਾਉਂਦਾ, ਜਿਹੜਾ ਆਪਣੇ ਪਾਰਟਨਰ ਨੂੰ ਜਾਨ ਆਉਣ ਦਾ ਸਮਾਂ ਲਾਉਂਦਾ। ਸੋ ਉਹਨਾਂ ਚੀਜ਼ਾਂ ਬਾਰੇ ਅੱਜ ਆਪਾਂ ਗੱਲ ਕੀਤੀ ਜਾ ਰਹੀ ਹੈ। ਹੋਰ ਵੀ ਇਹਦੇ ਬਹੁਤ ਸਾਰੇ ਫਾਇਦੇ ਨੇ, ਬਟ ਉਹਨਾਂ ਬਾਰੇ ਆਪਾਂ ਨਹੀਂ, ਆਪਣੇ ਵਿਸ਼ੇ ਤੋਂ ਨਹੀਂ ਭਟਕਾਂਗੇ। ਇਹਦੇ ਉੱਤੇ ਬਹੁਤ ਡੂੰਘੀ ਰਿਸਰਚ ਕੀਤੀ ਗਈ ਹੈ, ਇਹਦੇ ਉੱਤੇ ਬਹੁਤ ਆਪਾਂ ਟਾਈਮ ਲਾਇਆ, ਫਿਰ ਆਪਾਂ ਇਹਨੂੰ ਜਿਹੜਾ ਆਪਣੇ ਵਰਤੋਂ ਦੇ ਵਿੱਚ ਲਿਆਂਦਾ। ਬਹੁਤ ਸਾਰੇ ਮੇਰੇ ਪੇਸ਼ੈਂਟ ਬਹੁਤ ਸਾਲਾਂ ਤੋਂ ਇਹਨਾਂ ਨੁਸਖਿਆਂ ਨੂੰ ਯੂਜ਼ ਕਰ ਰਹੇ ਨੇ, ਸਾਡੇ ਬਹੁਤ ਅੱਛੇ ਰਿਜ਼ਲਟ ਆਉਂਦੇ ਨੇ। ਇੰਨਾ ਸਮਾਂ ਵੱਧ ਗਿਆ, ਇੰਨਾ ਸਮਾਂ ਵੱਧ ਗਿਆ, ਕਈ ਮੇਰੇ ਪੇਸ਼ੈਂਟਾਂ ਨੇ ਮੈਨੂੰ ਇਹ ਸ਼ਿਕਾਇਤ ਕੀਤੀ ਵੀ ਇਹਦਾ ਹੁਣ ਦੱਸੋ ਵੀ ਸਾਡਾ ਇਹ ਸਮਾਂ ਇੰਨਾ ਜ਼ਿਆਦਾ ਵੱਧ ਗਿਆ ਵੀ ਇਹਨੂੰ ਹੁਣ ਘਟਾਉਣ ਦਾ ਤਰੀਕਾ ਕੀ ਹੈ, ਵੀ ਅਸੀਂ ਪਰੇਸ਼ਾਨ ਹੋ ਜਾਂਦੇ ਵੀ ਸਾਡਾ ਸਮਾਂ ਇੰਨਾ ਵੱਧ ਗਿਆ।
ਅੱਛਾ ਜੀ ਜੀ ਜੀ।
ਹਾਂਜੀ
ਅੱਛਾ, ਤੇ ਫਿਰ ਨੁਸਖਾ ਫਾਰਮੂਲਾ ਬਣਾਉਣਾ ਕਿਵੇਂ ਹੈ ਜੀ? ਇਹ ਅਸੀਂ ਮਿਰਚ ਪਾ ਲੈਣੀ ਹੈ, ਨਿੰਬੂ ਪਾ ਲੈਣਾ, ਤੇ ਇਹ ਇਹਨਾਂ ਨੂੰ ਕੀ ਕਹਿੰਦੇ ਨੇ ਜੀ? ਇਹ ਕਿਹੜੇ ਬੀਜ ਨੇ? ਮਤਲਬ ਬਾਸਿਲ ਸੀਡਸ, ਇਹ ਤੁਸੀਂ ਕਹਿ ਰਹੇ ਵੀ ਅਫਰੀਕਾ 'ਚ ਬੜੇ ਪਸੰਦ ਕੀਤੇ ਜਾਂਦੇ ਨੇ, ਇੱਥੇ ਕੀ ਕਹਿੰਦੇ ਨੇ ਜੀ ਇਹਨਾਂ ਨੂੰ ਸਾਡੀ ਸਾਡੀ ਪੰਜਾਬੀ ਭਾਸ਼ਾ 'ਚ?
ਫਰੂਕੀ ਸਾਹਿਬ, ਬਾਸਿਲ ਸੀਡ ਦੇ ਉੱਤੇ ਜਦੋਂ ਜਾ ਕੇ ਤੁਸੀਂ ਰਿਸਰਚ ਕਰੋਗੇ ਨਾ ਗੂਗਲ 'ਤੇ ਜਾ ਕੇ, ਉਹ ਤੁਹਾਨੂੰ ਪਤਾ ਲੱਗੇਗਾ ਵੀ ਕਿੰਨੀ ਵਧੀਆ ਚੀਜ਼ ਹੈ ਅਤੇ ਕਿੰਨਾ ਇੱਕ ਬਹੁਤ ਵਾਜਬ ਰੇਟ ਦੇ ਵਿੱਚ।
ਹੂੰ
ਇਹ ਮੈਨੂੰ ਨਹੀਂ ਲੱਗਦਾ ਇਹ ਨੁਸਖਾ ਜਿਹੜਾ ਆਪਾਂ ਤਿਆਰ ਕੀਤਾ ਵੀ ਇਹ ਦੋ ਰੁਪਏ ਦਾ ਵੀ ਪੈਂਦਾ।
ਹੂੰ
ਹੁਣ ਤੁਸੀਂ ਇੱਕ ਮਿਰਚ ਲੈਣੀ ਹੈ, ਇੱਕ ਮਿਰਚ ਕਿੰਨੇ ਦੀ ਮਿਲੂਗੀ ਆਪਾਂ ਨੂੰ, ਜਾਂ ਇੱਕ ਨਿੰਬੂ ਹੈ, ਇੱਕ ਨਿੰਬੂ ਕਿੰਨੇ ਦਾ ਮਿਲੇਗਾ? ਨਿੰਬੂ ਤਾਂ ਲੋਕਾਂ ਦੇ ਘਰਾਂ 'ਚ ਲੱਗੇ ਨੇ।
ਹੂੰ
ਮੈਨੂੰ ਨਹੀਂ ਲੱਗਦਾ ਵੀ ਇਹ ਨੁਸਖਾ ਜਿਹੜਾ ਦੋ ਰੁਪਏ ਦਾ ਵੀ ਪੈਂਦਾ ਹੋਏਗਾ।
ਹੂੰ
ਸੋ ਆਪਾਂ ਦੋ ਦੋ ਰੁਪਈਆਂ ਦੇ ਵਿੱਚ ਤੁਹਾਡਾ ਖਹਿੜਾ ਛਡਾਉਣ ਆਏ ਹਾਂ ਅਖੌਤੀ ਵੈਦਾਂ ਤੋਂ, ਜਿਹੜੇ ਜਾਂਦੇ ਸਰ ਕਹਿੰਦੇ ਨੇ, ਮੈਨੂੰ ਹੈਰਾਨੀ ਹੁੰਦੀ ਸੁਣ ਕੇ ਕਈ ਵਾਰੀ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਹੈ, ਦੋ ਦੋ ਲੱਖ ਰੁਪਈਆ ਮੰਗਦੇ ਨੇ ਐਨ ਆਰ ਆਈ ਵੀਰ।
ਹੂੰ ਹੂੰ।
ਮੈਨੂੰ ਕਿਸੇ ਦਾ ਹੁਣੇ ਥੋੜ੍ਹੀ ਦੇਰ ਪਹਿਲਾਂ ਫੋਨ ਆਇਆ ਕੈਨੇਡਾ ਤੋਂ, ਟੋਰਾਂਟੋ ਤੋਂ, ਬਰੈਂਪਟਨ ਤੋਂ। ਮੈਂ ਵੀਰ ਦਾ ਨਾਂ ਨਹੀਂ ਲਊਂਗਾ, ਪ੍ਰਾਈਵੇਸੀ ਹੁੰਦੀ ਹੈ। ਉਹ ਵੀਰ ਨੇ ਮੈਨੂੰ ਕਿਹਾ, ਕਹਿੰਦਾ ਮੇਰੇ ਨਾਲ ਠੱਗੀ ਵੱਜ ਗਈ, ਕਹਿੰਦਾ ਮੈਨੂੰ ਦੋ ਲੱਖ ਰੁਪਈਆ ਕਹਿੰਦਾ ਮੇਰੇ ਤੋਂ ਪਵਾ ਲਿਆ।
ਅੱਛਾ।
ਦੋ ਲੱਖ ਰੁਪਈਆ ਪਵਾ ਕੇ ਕਹਿੰਦਾ ਬੰਦਾ ਫੋਨ ਨਹੀਂ ਚੱਕਦਾ ਪਿਆ।
ਹੂੰ
ਦੱਸੋ ਹੁਣ ਵੀ ਜਿਹੜੇ ਐਨ ਆਰ ਆਈ ਵੀਰ ਨੇ ਉਹ ਵੈਦਾਂ ਨੂੰ ਗਾਲਾਂ ਕੱਢਦੇ ਨੇ ਜਾਂ ਮਾੜੇ ਸ਼ਬਦ ਬੋਲਦੇ ਨੇ, ਉਹ ਕਿਉਂ ਨਾ ਬੋਲਣ?
ਹੂੰ
ਬੋਲਣਗੇ ਹੀ ਫਿਰ, ਜਦੋਂ ਇੱਦਾਂ ਦੀਆਂ ਕਰਤੂਤਾਂ ਕਰਨਗੇ ਤੇ ਫਿਰ ਆਪੇ ਗਾਲਾਂ ਦੇ ਪਾਤਰ ਹੈਗੇ ਨੇ। ਬਟ ਮੈਂ ਇਹ ਚੀਜ਼ ਕਹਿੰਦਾ ਵਾਂ ਵੀ ਜੇ ਤੁਹਾਡਾ ਇਹਨਾਂ ਨੁਸਖਿਆਂ ਨਾਲ ਕੰਮ ਸਰਦਾ, ਤੁਹਾਨੂੰ ਦੋ ਲੱਖ ਰੁਪਈਏ ਦੀ ਗੱਲ ਕਰਦੇ, ਆਪਾਂ ਦੋ ਰੁਪਈਆਂ 'ਚ ਠੀਕ ਕਰਨ ਨੂੰ ਫਿਰਦੇ।
ਜੀ ਜੀ ਜੀ। ਅੱਛਾ, ਫਿਰ ਇਹ ਸਾਨੂੰ ਦੱਸ ਦਿਓ ਵੀ ਨੁਸਖਾ ਬਣਾਉਣਾ ਕਿਵੇਂ ਜੀ ਡਾਕਟਰ ਸਾਹਿਬ? ਇਹ ਤੁਸੀਂ ਕਹਿੰਦੇ ਹੋ ਵੀ ਮਤਲਬ ਬੰਦਾ ਭੁੱਲਣ ਵਾਲਾ ਹੋ ਜਾਂਦਾ।
ਇੱਕ ਚਮਚਾ ਤੁਸੀਂ ਸੀਡਸ ਲਏ, ਉਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਇੱਦਾਂ ਘੁਮਾ ਲੈਣਾ। ਉਹਦੇ ਤੋਂ ਬਾਅਦ ਇੱਕ ਸਬੂਤਾ ਨਿੰਬੂ ਲੈ ਕੇ ਉਹਨੂੰ ਪਾਣੀ ਦੇ ਵਿੱਚ ਸੁੱਟ ਦੇਣਾ, ਠੀਕ ਹੈ।
ਠੀਕ ਹੈ ਜੀ। ਠੀਕ ਹੈ।
ਪਾਣੀ ਦੇ ਵਿੱਚ ਇਹਨੂੰ ਡਿਪ ਕਰ ਦੇਣਾ ਓਵਰਨਾਈਟ, ਮਤਲਬ ਰਾਤ ਭਰ ਤੁਸੀਂ ਇਹਨੂੰ ਡਿਪ ਕਰਕੇ ਰੱਖਣਾ।
ਠੀਕ ਹੈ ਜੀ।
ਇੱਕ ਮਿਰਚ ਲੈਣੀ ਹੈ, ਮਿਰਚ ਨੂੰ ਇੱਥੋਂ ਕੱਟ ਲਾ ਲੈਣਾ ਵਿੱਚੋਂ ਇੱਦਾਂ ਕਰਕੇ ਚਾਕੂ ਦੇ ਨਾਲ।
ਅੱਛਾ।
ਆਹ ਦੇਖੋ, ਇਹਨੂੰ ਗੱਭਿਓਂ ਚੀਰ ਲੈਣਾ, ਚੀਰ ਕੇ ਇਹਨੂੰ ਮਿਰਚ ਨੂੰ ਇਹਦੇ ਵਿੱਚ ਸੁੱਟ ਦੇਣਾ।
ਰਾਤ ਨੂੰ ਹੀ?
ਆ ਰਾਤ ਨੂੰ ਇਹਨੂੰ ਡਿਪ ਕਰਕੇ ਰੱਖਣਾ ਇੱਦਾਂ। ਜਦੋਂ ਸਵੇਰੇ ਤੁਸੀਂ ਉੱਠੋਗੇ ਤੁਹਾਡਾ ਫਾਰਮੂਲਾ ਤਿਆਰ ਤਿਆਰ ਬਣ ਕੇ ਇੱਦਾਂ ਦਾ ਹੋ ਗਿਆ ਜੀ। ਇਹ ਆਪਾਂ ਰਾਤ ਨੂੰ ਡੁਬੋਇਆ ਅਸੀਂ ਇਹਨੂੰ ਸੀਡਸ ਨੂੰ, ਅਤੇ ਆਹ ਫਾਰਮੂਲਾ ਤੁਹਾਡਾ ਤਿਆਰ, ਅਤੇ ਤੁਸੀਂ ਇਹਨੂੰ ਨਿਰਣੇ ਕਾਲਜੇ ਸਵੇਰੇ ਉੱਠ ਕੇ ਪੀਣਾ।
ਇਹ ਮਿਰਚ ਵੀ ਨਿੰਬੂ ਵੀ ਖਾਣਾ ਹੈ ਜਾਂ ਬਸ ਇਹਨੂੰ ਬਾਹਰ ਕੱਢ ਕੇ ਇਸ ਤੋਂ ਬਾਅਦ?
ਨਹੀਂ, ਨਿੰਬੂ ਅਤੇ ਮਿਰਚ ਨੂੰ ਆਪਾਂ ਖਾਣਾ ਨਹੀਂ, ਇਹਦਾ ਜਿਹੜਾ ਅਸਰ ਇਹ ਪਾਣੀ ਦੇ ਵਿੱਚ ਆਲਰੇਡੀ ਆ ਚੁੱਕਾ ਹੋਇਆ। ਤੁਸੀਂ ਸਿਰਫ ਜੇ ਤੁਹਾਨੂੰ ਇਹਦਾ ਸਵਾਦ ਚੰਗਾ ਨਹੀਂ ਲੱਗਾ ਤੇ ਇਹਦੇ ਵਿੱਚ ਸ਼ਹਿਦ ਐਡ ਕਰ ਸਕਦੇ ਹੋ। ਸ਼ਹਿਦ ਐਡ ਕਰਨ ਦਾ ਤੁਹਾਨੂੰ ਤਰੀਕਾ ਦੱਸ ਦਿੰਦਾ ਮੈਂ ਵੀ ਸਿਰਫ ਇੰਨਾ ਕੁ ਸ਼ਹਿਦ ਇੰਨਾ ਕੁ ਸ਼ਹਿਦ ਪਾਉਣਾ, ਉਹ ਵੀ ਸਿਰਫ ਆਪਣੇ ਟੇਸਟ ਲਈ, ਟੇਸਟ ਦੇ ਨਾਲ ਇਹਦਾ ਜਿਹੜੀ ਇਨਹੈਂਸਮੈਂਟ ਹੋ ਜਾਣੀ ਹੈ ਅਸਰ ਦੇ ਵਿੱਚ ਵੀ।
ਠੀਕ ਹੈ
ਅਤੇ ਜਿਹੜਾ ਮੇਰੇ ਵੀਰ ਨੂੰ ਸ਼ਹਿਦ ਨਹੀਂ ਸੂਟ ਕਰਦਾ ਜਾਂ ਜਿਹੜਾ ਮੇਰਾ ਵੀਰ ਸ਼ਹਿਦ ਨਹੀਂ ਪਾਉਣਾ ਚਾਹੁੰਦਾ, ਉਹਦੇ ਲਈ ਸੈਕਿੰਡ ਸਬਸਟੀਟਿਊਟ ਹੈਗਾ ਧਾਗੇ ਵਾਲੀ ਮਿਸ਼ਰੀ। ਧਾਗੇ ਵਾਲੀ ਮਿਸ਼ਰੀ ਥੋੜ੍ਹੀ ਜਿਹੀ ਉਹ ਐਡ ਕਰ ਸਕਦਾ ਇਹਦੇ ਵਿੱਚ।
ਜੀ ਜੀ।
ਅਤੇ ਇਹਨੂੰ ਆਪਾਂ ਲਗਾਤਾਰ ਸੱਤ ਦਿਨ ਯੂਜ਼ ਕਰਨਾ। ਸੱਤ ਦਿਨਾਂ ਦੇ ਵਿੱਚ ਇਹ ਤੁਹਾਡੇ ਸਰੀਰ ਦੇ ਅੰਦਰੋਂ ਬਿਲਕੁਲ ਕਮਜ਼ੋਰੀ ਦੂਰ ਕਰ ਦੇਗਾ। ਸਰੀਰ
ਜਿਹੜੀ ਗਰਮੀ ਕਰਕੇ ਆਈ ਹੋਈ ਹੈ,
ਗਰਮੀ ਕਰਕੇ ਜਿਹੜੀ ਆਈ ਹੋਈ ਹੈ, ਤੁਹਾਡਾ ਜਿਹੜਾ ਕੂਲੈਂਟ ਇਹਨੇ ਬਾਡੀ ਨੂੰ ਐਨ ਬਿਲਕੁਲ ਰਿਲੈਕਸ ਕਰ ਦੇਣਾ। ਜਿਹੜੇ ਤੁਸੀਂ ਛੇਤੀ ਗਰਮ ਹੁੰਦੇ ਹੋ ਅਤੇ ਛੇਤੀ ਠੰਡੇ ਹੋ ਜਾਂਦੇ ਹੋ, ਆਉਣ ਜਾਣ ਦਾ ਸਮਾਂ ਲੱਗਦਾ, ਸਮਾਂ ਬਿਲਕੁਲ ਨਹੀਂ ਲੱਗਦਾ, ਪਾਰਟਨਰ ਬਿਲਕੁਲ ਸੈਟਿਸਫਾਈ ਨਹੀਂ ਹੁੰਦਾ, ਉਹ ਜਿਹੜੀ ਕਮਜ਼ੋਰੀ ਵਾਲੀ ਸਟੋਰੀ ਹੈ ਉਹ ਹਮੇਸ਼ਾ ਹਮੇਸ਼ਾ ਲਈ ਐਂਡ ਹੋ ਜਾਣੀ ਹੈ।
ਅੱਛਾ, ਹੋਰ ਕੀ ਫਾਇਦਾ ਹੋਣ ਵਾਲਾ? ਤੁਸੀਂ ਕਹਿ ਰਹੇ ਹੋ ਵੀ ਇਹ ਤਾਂ ਚਲੋ ਗ੍ਰਸਤੀ ਵਾਲੇ ਪਾਸੇ, ਤੁਸੀਂ ਕਹਿ ਰਹੇ ਸੀ ਵੀ ਜਿਨ੍ਹਾਂ ਨੂੰ ਗੈਸ ਬਣਦੀ ਹੈ, ਤੇਜ਼ਾਬ ਬਣਦਾ, ਉਹਦੇ ਕਰਕੇ ਜਿਹੜੀ ਗ੍ਰਸਤ ਕਮਜ਼ੋਰੀ ਆ ਜਾਂਦੀ ਹੈ, ਉਹਦੇ ਤੇ ਵੀ ਫਾਇਦਾ ਕਰੇਗਾ ਇਹ।
ਦੇਖੋ, ਇਹ ਕਈਆਂ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਹੈ, ਪੇਟ ਨਹੀਂ ਸਾਫ਼ ਹੁੰਦਾ, ਰਿਲੈਕਸ ਨਹੀਂ ਹੁੰਦਾ, ਖਾਧਾ ਪੀਤਾ ਪਚਦਾ ਨਹੀਂ, ਖਾਧਾ ਪੀਤਾ ਲੱਗਦਾ ਨਹੀਂ। ਜਿਹੜੇ ਮੇਰੇ ਵੀਰ ਬਲੱਡ ਪ੍ਰੈਸ਼ਰ ਦੇ ਸ਼ਿਕਾਰ ਨੇ ਉਹਨਾਂ ਨੂੰ ਵੀ ਇਹਨਾਂ ਇਹਦਾ ਫਾਇਦਾ ਜੀ।
ਠੀਕ ਹੈ,
ਜਿਹੜੇ ਮੇਰੇ ਵੀਰਾਂ ਨੂੰ ਕੋਲੈਸਟਰੋਲ ਦੀ ਪ੍ਰੋਬਲਮ ਹੈ ਉਹਨਾਂ ਨੂੰ ਵੀ ਫਾਇਦਾ ਜੀ।
ਠੀਕ ਹੈ
ਜਿਹੜੇ weight loss ਕਰਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਫਾਇਦਾ ਜੀ।
ਜੀ ਜੀ
ਸੋ ਇਹਦੇ ਮਲਟੀਪਲ ਫਾਇਦੇ ਨੇ। ਮੈਂ ਤੁਹਾਨੂੰ ਜਿਹੜਾ ਜਿਹੜਾ ਮੇਰਾ ਵੀਰ ਵਰਤੇਗਾ ਉਹ ਤੁਹਾਨੂੰ ਥੱਲੇ ਹੇਠਾਂ ਕਮੈਂਟ ਦੇ ਵਿੱਚ ਕਰਕੇ ਦੱਸੇਗਾ ਵੀ ਮੈਨੂੰ ਆਹ ਫਾਇਦਾ ਹੋ ਗਿਆ, ਮੈਨੂੰ ਇਹ ਫਾਇਦਾ ਹੋਇਆ। ਜ਼ਰੂਰ ਫਰੂਕੀ ਸਾਹਿਬ ਨੂੰ ਦੱਸਣਾ, ਇੱਕ ਸਾਡੀ ਨੌਲੇਜ ਵੱਧਦੀ ਹੈ, ਇੱਕ ਸਾਡੀ ਹਿੰਮਤ ਵੱਧਦੀ ਹੈ। ਜਿਹੜੇ ਜਿਹੜੇ ਮੇਰੇ ਵੀਰ ਨੂੰ ਇਹ ਫਾਰਮੂਲੇ ਯੂਜ਼ ਕਰਨ ਤੋਂ ਬਾਅਦ ਫਾਇਦਾ ਹੁੰਦਾ, ਜ਼ਰੂਰ ਥੱਲੇ ਕਮੈਂਟ ਕਰਕੇ ਸਾਨੂੰ ਦੱਸਿਓ।
ਜੀ ਜੀ ਜੀ। ਅੱਛਾ, ਆਖਿਰ ਦੇ ਵਿੱਚ ਸਵਾਲ, ਤੁਸੀਂ ਕਹਿ ਰਹੇ ਹੋ ਕਿ ਗੋਰੇ ਬੜੇ ਪਸੰਦ ਕਰਦੇ ਨੇ ਤੁਹਾਡੇ ਨੁਸਖੇ ਨੂੰ, ਫਾਰਮੂਲੇ ਨੂੰ, ਹਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ।
ਤੇ ਫਿਰ ਕਈ ਵਾਰ ਹੁੰਦਾ ਜੀ ਡਾਕਟਰ ਸਾਹਿਬ ਇਹ ਫਾਰਮੂਲਾ ਕੰਮ ਨਹੀਂ ਕਰਦਾ, ਫਿਰ ਸਟੇਜ ਵਧੀ ਹੁੰਦੀ ਹੈ, ਕੀ ਹੁੰਦਾ ਉਹਦੇ 'ਚ ਕੀ ਹੋਵੇ?
ਦੇਖੋ, ਹਰ ਇੱਕ ਰੋਗ ਦੀ ਡਿਫਰੈਂਟ ਸਟੇਜਿਸ ਹੁੰਦੀਆਂ, stage one, stage two, stage three, stage four. ਜਦੋਂ ਤੱਕ ਅਸੀਂ ਡਾਇਗਨੋਜ਼ ਨਹੀਂ ਕਰਦੇ, ਮੀਨਸ ਵੀ ਜਦੋਂ ਤੱਕ ਸਾਡੇ ਮੂਹਰੇ ਲੈਬੋਰਟਰੀ ਦੀਆਂ ਰਿਪੋਰਟਾਂ ਨਹੀਂ ਆਉਂਦੀਆਂ, ਉਦੋਂ ਤਾਈਂ ਅਸੀਂ ਕਿਸੇ ਵੀ ਪੇਸ਼ੈਂਟ ਨੂੰ ਕੋਈ ਕਮੈਂਟ ਨਹੀਂ ਕਰਦੇ, ਨਾ ਆਪਾਂ ਕਿਸੇ ਨੁਸਖਾ ਵਰਤਣ ਦੀ ਸਲਾਹ ਦਿੰਦੇ ਹਾਂ। ਜਿੰਨੇ ਵੀ ਆਪਾਂ ਨੁਸਖੇ ਦੱਸਦੇ ਹਾਂ ਇਹ ਸਾਰੇ ਐਜੂਕੇਸ਼ਨਲ ਪਰਪਸ ਲਈ ਹੁੰਦੇ ਨੇ, ਤੁਹਾਡੀ ਨੌਲੇਜ ਦੇ ਵਿੱਚ ਵਾਧਾ ਕਰਨ ਲਈ ਹੁੰਦੇ ਨੇ, ਤੁਹਾਨੂੰ ਅਖੌਤੀ ਵੈਦਾਂ ਕੋਲੋਂ ਬਚਾਉਣ ਲਈ ਹੁੰਦੇ ਨੇ, ਤੁਹਾਨੂੰ ਵਾਰਨ ਕਰਨ ਲਈ ਹੁੰਦੇ ਨੇ ਵੀ ਅਖੌਤੀ ਵੈਦਾਂ ਤੋਂ ਬਚੋ।
ਬਾਕੀ ਕਿਸੇ ਵੀ ਮੇਰੇ ਵੀਰ ਨੇ ਮੇਰੇ ਕੋਲ ਸਲਾਹ ਲੈਣੀ ਹੈ, ਮੈਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮਿਲਦਾ ਵਾਂ। ਮੈਨੂੰ ਮਿਲਣ ਦੀ ਜਾਂ ਮੈਨੂੰ ਰਿਪੋਰਟਾਂ ਚੈੱਕ ਕਰਾਉਣ ਦੀ ਕੋਈ ਫੀਸ ਨਹੀਂ ਹੈਗੀ। ਕੋਈ ਵੀ ਮੇਰਾ ਵੀਰ ਆਪਣੀਆਂ ਤਿੰਨ ਰਿਪੋਰਟਾਂ ਲੈ ਕੇ ਮੇਰੇ ਤੋਂ ਆ ਜੇ, ਯੂਰਿਨ ਟੈਸਟ ਰੂਟੀਨ ਵਾਲਾ, ਸੀਮਨ ਟੈਸਟ ਰੂਟੀਨ ਵਾਲਾ, ਟੈਸਟੋਸਟੇਰੋਨ ਟੋਟਲ ਟੈਸਟ, ਆਹ ਤਿੰਨ ਟੈਸਟ ਲੈ ਕੇ ਮੇਰੇ ਤੋਂ ਆ ਜਾਓ। ਜਦੋਂ ਮਰਜ਼ੀ ਮੇਰੇ ਕੋਲ ਆ ਕੇ ਸਲਾਹ ਮਸ਼ਵਰਾ ਕਰੋ, ਬਿਲਕੁਲ ਫ੍ਰੀ ਆਫ ਕਾਸਟ ਹੈ ਤੇ ਤੁਹਾਡੇ ਰੋਗ ਦੀ ਸਟੇਜ ਦੇ ਅਕੋਰਡਿੰਗ ਤੁਹਾਨੂੰ ਨੁਸਖਾ ਦੱਸਿਆ ਜਾਏਗਾ ਜਾਂ ਤੁਹਾਡਾ ਟਰੀਟਮੈਂਟ ਕੀਤਾ ਜਾਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਅ, ਗੱਲਬਾਤ ਦੇ ਲਈ। ਸੋ ਇਹ ਸਨ ਅ, ਗੋਰਿਆਂ ਦੇ vaid vaid ਹਰਸ਼ਵੀਰ, ਅ, ਜਿਹੜੇ ਕਿ ਨਰਿੰਦਰ ਸਿਨੇਮਾ ਦੇ ਸਾਹਮਣੇ ਅਰੋੜਾ ਪ੍ਰਾਈਮ ਟਾਵਰ ਹੈਗਾ, ਉਹਦੀ ਬੇਸਮੈਂਟ ਦੇ ਵਿੱਚ ਬੈਠਦੇ ਨੇ ਔਰ ਇੱਥੇ ਕੰਸਲਟ ਕਰਦੇ ਨੇ, ਆਪੋ ਆਪਣੇ ਨੁਸਖੇ ਫਾਰਮੂਲਿਆਂ ਦੇ ਜ਼ਰੀਏ ਲੋਕਾਂ ਦੀ ਜਿਹੜੀ ਉਹ ਸੇਵਾ ਕਰਦੇ ਨੇ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਨੰਬਰ ਹੈਗਾ vaid ਹਰਸ਼ਵੀਰ ਜੀ ਦਾ, ਅਸੀਂ ਉਹਨਾਂ ਦੀ ਟੀਮ ਦਾ ਦਿੱਤਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਗੁਜ਼ਾਰਿਸ਼ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਕੰਸਲਟ ਜ਼ਰੂਰ ਕਰ ਲਿਆ ਕਰੋ। ਧੰਨਵਾਦ।